ਭਗਤ ਰਵਿਦਾਸ ਜੀ ਨੇ ਸੋਰਠ ਰਾਗ ਦੀ ਬਾਣੀ ਅੰਦਰ ਅਕਾਲ ਪੁਰਖ ਵਾਹਿਗੁਰੂ ਦੇ ਬਾਰੇ ਦੱਸ ਕਰਕੇ ਸਾਡੇ ਮਨੁੱਖਾਂ ਦੇ ਮਨ ਦੇ ਵਿੱਚੋਂ ਭੁਲੇਖਾ ਦੂਰ ਕਰ ਦਿੱਤਾ ਹੈ। ਜੋ ਅਸੀਂ ਅਕਾਲ ਪੁਰਖ ਨੂੰ ਵੱਖਰਾ ਤੇ ਆਪਣੇ ਆਪ ਨੂੰ ਵੱਖਰਾ ਮੰਨਦੇ ਹਾਂ, ਉਸ ਭੁਲੇਖੇ ਨੂੰ ਬੜੇ ਪਿਆਰੇ ਜਿਹੇ ਬਚਨਾਂ ਦੇ ਨਾਲ ਦੂਰ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਸਤਵੰਜਾ ਤੇ ਇਹ ਸ਼ਬਦ ਮੁੱਖ ਵਾਕ ਦੇ ਰੂਪ ਵਿੱਚ ਸੁਭਾਇਮਾਨ ਹੈ। ਭਗਤ ਰਵਿਦਾਸ ਜੀ ਕਿਰਪਾ ਕਰਦੇ ਨੇ, ਮਾਧਵੈ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਇਹ ਰਹਾਉ ਵਾਲਾ ਬੰਦ ਹੈ। ਰਹਾਉ ਦਾ ਅਰਥ ਹੈ ਠਹਿਰੋ, ਸਮਝੋ, ਫਿਰ ਅੱਗੇ ਚੱਲੋ। ਰਹਾਉ ਵਾਲੇ ਬੰਦ ਦੇ ਅੰਦਰ ਸਿਧਾਂਤ ਦੇ ਕੇ ਬਾਕੀ ਉਦਾਹਰਣਾਂ ਦਿੱਤੀਆਂ ਜਾਂਦੀਆਂ ਨੇ ਕਿ ਸਾਨੂੰ ਸਮਝ ਲੱਗ ਜਾਵੇ ਕਿ ਪਰਮਾਤਮਾ ਦੇ ਇਸ ਰਚਨਾ ਦੇ ਸੰਦਰਭ ਦੇ ਵਿੱਚ ਜੋ ਕੁਝ ਪਾਤਸ਼ਾਹ ਜੀ ਨੇ ਬਾਣੀ 'ਚ ਲਿਖਿਆ ਹੈ ਉਹ ਸਮਝ ਦੇ ਵਿੱਚ ਪੈ ਜਾਵੇ। ਜਦੋਂ ਇਸ ਤਰੀਕੇ ਨਾਲ ਆਪਾਂ ਬਾਣੀ ਨੂੰ ਸਮਝਾਂਗੇ ਤੇ ਫਿਰ ਪਾਤਸ਼ਾਹ ਜੀ ਰਹਿਮਤਾਂ ਬਖਸ਼ਿਸ਼ ਕਰ ਦਿੰਦੇ ਨੇ, ਭੁਲੇਖੇ ਦੂਰ ਕਰ ਦਿੰਦੇ ਨੇ। ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਹੇ ਪ੍ਰਮਾਤਮਾ ਵਾਹਿਗੁਰੂ ਜੀਓ, ਸਾਡੇ ਜੀਵਾਂ ਨੂੰ ਅਜਿਹਾ ਇੱਕ ਭੁਲੇਖਾ ਪੈ ਗਿਆ ਕਿ ਤੂੰ ਕੁਝ ਹੋਰ ਹੈ ਤੇ ਅਸੀਂ ਕੁਝ ਹੋਰ ਹਾਂ, ਪਰ ਜੋ ਕੁਝ ਅਸੀਂ ਮੰਨੀ ਬੈਠੇ ਹਾਂ ਨਾ, ਉਹ ਹੈ ਨਹੀਂ। ਜੋ ਹੈ ਉਹਦੀ ਸਾਨੂੰ ਸਮਝ ਨਹੀਂ ਲੱਗ ਰਹੀ। ਕਹਿੰਦੇ ਤੇਰੀ ਦਾਤ ਹੈ ਇਹ ਜੀਵਨ, ਇਹ ਸਰੀਰ, ਪਰ ਜਿੰਨਾ ਚਿਰ ਮਨੁੱਖ ਇਸ ਸੰਸਾਰ ਤੇ ਇਸ ਸਰੀਰ ਨੂੰ ਵਰਤਦਾ ਏ ਤਦ ਤੱਕ ਹਉਮੈ ਹੰਕਾਰ ਦੇ ਨਾਲ ਭਰਿਆ ਰਹਿੰਦਾ। ਕਹਿੰਦੇ ਹੁਣ ਤੇਰੀ ਕਿਰਪਾ ਹੋਈ, ਰਹਿਮਤ ਹੋਈ, ਮੇਰੇ ਅੰਦਰੋਂ ਹਉਮੈ ਹੰਕਾਰ ਨਿਕਲ ਗਿਆ ਤੇ ਮੈਂ ਆਪਣੇ ਆਪ ਨੂੰ ਜਦੋਂ ਦੇਖਿਆ ਤੇ ਮੇਰੇ ਵਿੱਚੋਂ ਤੂੰ ਆਪ ਦਿਸਦਾ ਏ, ਤੇਰਾ ਹੀ ਰੂਪ ਅਸੀਂ ਹਾਂ। ਤੇ ਬੜੇ ਪਿਆਰੇ ਬਚਨ ਨੇ, ਕਹਿੰਦੇ ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਏ ਹੋਏ ਨ ਤੈਸਾ ਰਹਾਉ। ਜਿੱਦਾਂ ਦਾ ਅਸੀਂ ਮੰਨਦੇ ਹਾਂ ਉਦਾਂ ਦਾ ਤੂੰ ਨਹੀਂ ਹੈ। ਫਿਰ ਪਹਿਲੇ ਬੰਦ ਦੇ ਅੰਦਰ ਇਸ ਵਿਚਾਰ ਨੂੰ ਹੋਰ ਖੋਲਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ। ਕਹਿੰਦੇ ਜਿੰਨਾ ਚਿਰ ਮੇਰੇ ਅੰਦਰ ਹਉਮੈ, ਹਮ ਦਾ ਅਰਥ ਹਉਮੈ, ਹੰਕਾਰ, ਮੈਂ ਮੈਂ ਦੀ ਆਦਤ ਕਿ ਮੇਰੇ ਤੋਂ ਬਗੈਰ ਕੁਝ ਨਹੀਂ ਹੋ ਸਕਦਾ, ਮੈਂ ਆ ਕਰ ਦਵਾਂਗਾ, ਜਿੱਦਾਂ ਸਾਡੇ ਨੇਤਾ ਕਰਦੇ ਨੇ ਅੱਜ ਕੱਲ੍ਹ।
ਉਹ ਹਉਮੈ ਭਰੀ ਪਈ ਹੈ, ਫਿਰ ਰੱਬ ਨਜ਼ਰ ਨਹੀਂ ਆਉਂਦਾ, ਸੱਚ ਨਜ਼ਰ ਨਹੀਂ ਆਉਂਦਾ। ਰੱਬ ਕੀ ਇਹ ਸੱਚ ਹੈ। ਜੋ ਸੰਸਾਰ ਦੀ ਰਚਨਾ ਕੀਤੀ ਹੈ ਜਿਸ ਅਕਾਲ ਪੁਰਖ ਨੇ, ਉਹ ਇਹਦੇ ਵਿੱਚ ਸਮਾਇਆ ਹੋਇਆ, ਇਹੀ ਸੱਚ ਹੈ। ਪਰ ਇਹ ਸਮਝ ਨਹੀਂ ਲੱਗਦਾ ਓਨਾ ਚਿਰ ਜਿੰਨਾ ਚਿਰ ਮਨੁੱਖ ਹਉਮੈ ਹੰਕਾਰ 'ਚ ਰਹਿੰਦਾ ਹੈ। ਤੇ ਭਗਤ ਸਾਹਿਬ ਜੀ ਕਿਰਪਾ ਕਰਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਹੁਣ ਮੇਰੇ ਅੰਦਰੋਂ ਹਉਮੈ ਨਿਕਲ ਗਈ। ਜਦੋਂ ਹਉਮੈ ਨਿਕਲ ਗਈ ਫਿਰ ਮੈਂ ਆਪਣੇ ਆਪ ਨੂੰ ਝਾਤੀ ਮਾਰੀ, ਹੁਣ ਤੂੰ ਹੀ ਤੂੰ ਹੈ, ਮੈਂ ਤਾਂ ਹੈ ਹੀ ਨਹੀਂ। ਇਹ ਹੁੰਦਾ ਕਦੋਂ ਹੈ? ਜਦੋਂ ਅਕਾਲ ਪੁਰਖ ਦੇ ਰਸਤੇ ਤੇ ਚੱਲਣ ਵਾਸਤੇ ਮਿਹਨਤ ਕਰਦੇ ਆ, ਉਹਦੀ ਬਖਸ਼ਿਸ਼ ਲੈਂਦੇ ਆ। ਭਗਤ ਕਬੀਰ ਸਾਹਿਬ ਜੀ ਨੇ ਵੀ ਇਸ ਪਰਥਾਏ ਬੜੇ ਪਿਆਰੇ ਸ਼ਬਦ ਕਹੇ ਨੇ, ਬਸ ਅੱਖਰਾਂ ਦਾ ਹੇਰ ਫੇਰ ਹੈ, ਸਿਧਾਂਤ ਇੱਕੋ ਹੀ ਹੈ। ਗੌੜੀ ਰਾਗ ਦੇ ਅੰਦਰ ਭਗਤ ਕਬੀਰ ਜੀ ਕਹਿੰਦੇ ਨੇ, ਰਾਜਾ ਰਾਮ ਤੂੰ ਐਸਾ ਨਿਰਭਉ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਰਾਜਾ ਰਾਮ ਸ਼ਬਦ ਆ ਗਿਆ, ਇਹਦਾ ਅਰਥ ਇਹ ਨਹੀਂ ਕਿ ਦਸ਼ਰਥ ਦਾ ਪੁੱਤਰ ਹੈ, ਉਹ ਨਿਰਭਉ ਨਹੀਂ ਸੀਗਾ, ਉਹ ਵੀ ਡਰਿਆ ਹੋਇਆ ਸੀ ਜਦੋਂ ਉਹਦਾ ਪਰਿਵਾਰ ਵਿਛੜ ਗਿਆ, ਭਰਾ ਅਧਮੋਇਆ ਹੋ ਗਿਆ, ਉਹਨੂੰ ਵੀ ਰੋਣਾ ਪਿਆ। ਜਿਹੜਾ ਰੋਂਦਾ ਸੀ ਉਹ ਰੱਬ ਨਹੀਂ ਹੁੰਦਾ। ਵੱਖਰੀ ਗੱਲ ਹੈ ਜਿਹੜੇ ਮੰਨਦੇ ਨੇ ਮੰਨੀ ਜਾਣ, ਪਰ ਸਾਡੀ ਗੁਰਬਾਣੀ ਮੁਤਾਬਕ ਉਹ ਰੱਬ ਨਹੀਂ ਹੈ। ਜੁਗਾ ਜੁਗਾਂ ਕੇ ਰਾਜੇ ਕੀ ਇਹ ਗਾਵੇਂ ਕਰ ਅਵਤਾਰੀ। ਪਾਤਸ਼ਾਹ ਕਹਿੰਦੇ ਜੁਗਾ ਜੁਗੰਤਰ ਪਹਿਲਾਂ ਜਿਹੜੇ ਰਾਜੇ ਹੋਏ ਨੇ, ਦੁਨੀਆ ਨੇ ਅਵਤਾਰੀ ਕਹਿ ਕਹਿ ਕੇ ਉਹਨਾਂ ਨੂੰ ਗਾਉਣਾ ਸ਼ੁਰੂ ਕਰ ਦਿੱਤਾ। ਪਰ ਇੱਥੇ ਭਗਤ ਕਬੀਰ ਜੀ ਨੇ ਜਿਹੜਾ ਸ਼ਬਦ ਵਰਤਿਆ ਹੈ ਰਾਜਾ ਰਾਮ, ਇਹਦਾ ਅਰਥ ਹੈ ਰਮਿਆ ਹੋਇਆ ਪਰਮਾਤਮਾ ਅਕਾਲ ਪੁਰਖ, ਜਿਹੜਾ ਰਾਜਨ ਕਾ ਰਾਜਾ ਹੈ, ਸਾਰਿਆਂ ਰਾਜਿਆਂ ਦਾ ਰਾਜਾ ਹੈ ਅਕਾਲ ਪੁਰਖ। ਰਾਜਾ ਰਾਮ ਤੂੰ ਐਸਾ ਨਿਰਭਉ, ਹੇ ਮਾਲਕ ਜੀ ਤੁਸੀਂ ਇੰਨੇ ਨਿਰਭਉ ਹੋ, ਤੁਹਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ। ਜਦੋਂ ਭਾਗਾਂ ਵਾਲਿਓ ਅਸੀਂ ਨਿਰਭਉ ਹੋ ਗਏ ਨਾ, ਫਿਰ ਸਾਨੂੰ ਕਿਸੇ ਦੀ ਪਰਵਾਹ ਨਹੀਂ ਰਹਿੰਦੀ। ਪਹਿਲੇ ਸਿੱਖ ਸੂਰਮੇ ਨਿਰਭਉ ਦਾ ਸਿਧਾਂਤ ਆਪਣੀ ਜ਼ਿੰਦਗੀ 'ਚ ਲੈ ਆਏ ਸੀ, ਇਸੇ ਕਰਕੇ ਨਾ ਮਰਨੋਂ ਡਰਦੇ ਸੀ ਨਾ ਕਿਸੇ ਦੇ ਅੱਗੇ ਹਾਰਦੇ ਸੀ। ਜਦੋਂ ਦੇ ਨਿਰਭਉ ਨਹੀਂ ਹੋਏ ਤਦ ਤੱਕ ਅਸੀਂ ਡਰੀ ਜਾਂਦੇ ਹਾਂ ਕਿ ਜੇ ਮੇਰੀ ਮੌਤ ਹੋ ਗਈ ਜਾਂ ਮੈਂ ਮਰ ਗਿਆ ਜਾਂ ਮੇਰਾ ਆਹ ਅਹੁਦਾ ਛੁੱਟ ਗਿਆ ਤੇ ਕੀ ਬਣੇਗਾ। ਕਬੀਰ ਸਾਹਿਬ ਜੀ ਕਹਿੰਦੇ ਨਿਰਭਉ ਹੋ ਜਾ ਸਿੱਖਾ, ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ। ਤਰਨ ਤਾਰਨ, ਇਹਦਾ ਅਰਥ ਹੈ ਸਭ ਜੀਵਾਂ ਨੂੰ ਤਾਰਨ ਵਾਲਾ ਅਕਾਲ ਪੁਰਖ ਵਾਹਿਗੁਰੂ। ਬਾਅਦ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਸਾਨੂੰ ਤਰਨ ਤਾਰਨ ਵਸਾ ਕੇ ਦਿੱਤਾ, ਤਰਨ ਤਾਰਨ ਦਰਬਾਰ ਸਾਹਿਬ ਬਣਾ ਕੇ ਦਿੱਤਾ, ਸਭ ਤੋਂ ਵੱਡਾ ਸਰੋਵਰ ਬਣਾਇਆ। ਉੱਥੇ ਵੀ ਸਿਧਾਂਤ ਇਦਾਂ ਦਾ ਹੀ ਹੈ ਕਿ ਸਿੱਖਾ ਆ ਸਖੀ ਸਰਵਰੀਆਂ ਦੀ ਪੂਜਾ ਛੱਡ, ਪਖੰਡ ਛੱਡ, ਆ ਸੇਖ ਪਤੇ ਨੂੰ ਛੱਡ, ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾ। ਤਰਨ ਤਾਰਨ ਜਿਹੜਾ ਸਭ ਜੀਵਾਂ ਨੂੰ ਤਾਰ ਦਿੰਦਾ ਹੈ। ਇੱਥੇ ਪਾਤਸ਼ਾਹ ਜੀ ਭਗਤ ਕਬੀਰ ਸਾਹਿਬ ਜੀ ਨੇ ਸ਼ਬਦ ਵਰਤਿਆ ਤਰਨ ਤਾਰਨ, ਹਰ ਇੱਕ ਨੂੰ ਤਾਰਨ ਵਾਲਾ, ਹਰ ਇੱਕ ਦੇ ਬੇੜੇ ਨੂੰ ਪਾਰ ਲਾਉਣ ਵਾਲਾ। ਤਰਨ ਬੇੜੀ ਜਹਾਜ਼, ਤਰਨ ਤਾਰਨ ਸਭ ਜੀਵਾਂ ਨੂੰ ਤਾਰ ਦੇਣ ਵਾਲਾ। ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ ਰਹਾਉ। ਕਬੀਰ ਸਾਹਿਬ ਦਾ ਵੀ ਸ਼ਬਦ ਸਿਧਾਂਤਕ ਤੌਰ ਤੇ ਉਹਨਾਂ ਨੇ ਇਹ ਵਰਤਿਆ। ਤੇ ਇੱਥੇ ਭਗਤ ਰਵਿਦਾਸ ਜੀ ਕਹਿੰਦੇ ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਉੱਥੇ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਤੂੰ ਤਰਨ ਤਾਰਨ ਵਾਲਾ ਹੈ ਸਾਨੂੰ ਸਾਰਿਆਂ ਨੂੰ। ਫਿਰ ਭਗਤ ਰਵਿਦਾਸ ਜੀ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਬੀਰ ਸਾਹਿਬ ਜੀ ਕਹਿੰਦੇ ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੋ ਹਮ ਨਾਹੀ। ਸ਼ਬਦ ਸ਼ਬਦ ਥੋੜਾ ਜਿਹਾ ਫਰਕ ਹੈ। ਕਿੰਨੀ ਸੋਚ ਮਿਲਦੀ ਹੈ ਪੈਂਤੀ ਮਹਾਪੁਰਖਾਂ ਦੀ, ਇੱਕੋ ਹੀ ਸੋਚ, ਇੱਕੋ ਹੀ ਸਿਧਾਂਤ, ਤਾਂ ਹੀ ਇੱਕ ਥਾਂ ਤੇ ਬੈਠੇ ਨੇ, ਤਾਂ ਹੀ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਥਾਂ ਤੇ ਕੀਤੇ ਸਨ। ਅੱਜ ਸਾਡੀ ਆਪਣੀ ਸੋਚ ਬਦਲ ਗਈ ਹੈ। ਇਸੇ ਕਰਕੇ ਭਗਤ ਰਵਿਦਾਸ ਜੀ ਦੇ ਡੇਰੇ ਵੱਖਰੇ ਬਣਨ ਲੱਗ ਪਏ। ਉਹਨਾਂ ਨੇ ਐਸੀ ਦੁਬਿਧਾ ਖੜੀ ਕਰ ਦਿੱਤੀ, ਦੇਖੋ ਜੀ ਆਪਣਾ ਤੇ ਮਾਨ ਸਨਮਾਨ ਨਹੀਂ। ਉਹ ਭਲਿਓ ਜਿਹੜੀ ਬਾਣੀ ਗੁਰੂ ਨਾਨਕ ਸਾਹਿਬ ਜੀ ਨੇ ਸਾਂਭ ਕੇ ਇੱਕ ਥਾਂ ਤੇ ਪ੍ਰਕਾਸ਼ਿਤ ਕਰ ਦਿੱਤੀ, ਜਦੋਂ ਕੋਈ ਵੀ ਦੁਨੀਆ ਦਾ ਇਨਸਾਨ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਉਂਦਾ ਏ, ਭਗਤ ਰਵਿਦਾਸ ਜੀ ਨੂੰ ਵੀ ਝੁਕਦਾ ਏ, ਕਬੀਰ ਜੀ ਨੂੰ ਵੀ ਝੁਕਦਾ ਏ, ਪੈਂਤੀ ਮਹਾਂਪੁਰਖਾਂ ਦੀ ਇਸ ਰਚਨਾ ਬਾਣੀ ਨੂੰ ਝੁਕਦਾ ਏ। ਕਿੱਥੋਂ ਤੁਹਾਨੂੰ ਅਲੱਗ ਕਰ ਦਿੱਤਾ? ਤੁਸੀਂ ਅਲੱਗ ਕਰ ਰਹੇ ਜੇ। ਗੁਰਬਾਣੀ ਨੇ ਅਲੱਗ ਨਹੀਂ ਕੀਤਾ, ਸਿੱਖ ਅਲੱਗ ਨਹੀਂ ਕਰ ਸਕਦੇ ਜਿੰਨਾ ਚਿਰ ਭਗਤ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ, ਤੇ ਗੁਰੂ ਗ੍ਰੰਥ ਸਾਹਿਬ 'ਚੋਂ ਭਗਤ ਸਾਹਿਬ ਦੀ ਬਾਣੀ ਕੋਈ ਕੱਢ ਨਹੀਂ ਸਕਦਾ। ਤੇ ਫਿਰ ਅਲੱਗ ਕਿੱਦਾਂ ਹੋ ਗਏ? ਜਿਹੜੀਆਂ ਚੀਜ਼ਾਂ ਤੋਂ ਭਗਤ ਸਾਹਿਬ ਰੋਕਦੇ ਰਹੇ, ਅੱਜ ਉਹਨਾਂ ਦੇ ਪਰਉਪਕਾਰ ਪਰ ਉਪਕਾਰ ਕਰਨ ਵਾਲੇ ਬਣ ਗਏ ਨੇ, ਜਿਹੜੇ ਉਹਨਾਂ ਦੇ ਡੇਰੇ ਖੋਲ੍ਹੇ ਗਏ ਨੇ, ਕੁਝ ਗੁਰਦੁਆਰਾ ਸਾਹਿਬ ਉਹਨਾਂ ਦੇ ਨਾਂ ਤੇ ਬਣਾਏ ਨੇ, ਉੱਥੇ ਮੂਰਤੀਆਂ ਲਾ ਕੇ ਰੱਖ ਦਿੱਤੀਆਂ।
ਹਾਸੋਹੀਣੀ ਗੱਲ ਇੱਥੇ ਹੁੰਦੀ ਹੈ, ਭਗਤ ਰਵਿਦਾਸ ਜੀ ਦੀ ਮੂਰਤੀ ਲਾਈ ਗਈ ਤੇ ਨਾਲ ਡਾਕਟਰ ਅੰਬੇਦਕਰ ਦੀ ਮੂਰਤੀ ਲਾਈ ਬੈਠੇ ਨੇ। ਭਗਤ ਰਵਿਦਾਸ ਜੀ ਦੇ ਬਰਾਬਰ ਨਹੀਂ ਹੈ ਅੰਬੇਡਕਰ, ਉਹ ਆਪਣੀ ਥਾਂ ਤੇ ਹੈ, ਪਰ ਅੰਬੇਡਕਰ ਨੇ ਬੁੱਧ ਧਰਮ ਧਾਰਨ ਕੀਤਾ ਸੀ। ਤੁਸੀਂ ਉਹਨਾਂ ਨੂੰ ਆਪਣੇ ਕੋਲੇ ਕਿੱਦਾਂ ਬਿਠਾ ਲੋਗੇ? ਬੁੱਧ ਤਾਂ ਰੱਬ ਨੂੰ ਨਹੀਂ ਮੰਨਦਾ, ਤੇ ਅਸੀਂ ਉਹਨਾਂ ਦੀਆਂ ਫੋਟੋਆਂ ਵੀ ਮੂਰਤੀਆਂ ਬਣਾ ਬਣਾ ਕੇ ਲਾਈ ਜਾਂਦੇ ਹਾਂ। ਸਾਡੇ ਮਨ ਨੂੰ ਘੁਮਾ ਦਿੱਤਾ ਗਿਆ ਅਗਲਿਆਂ ਵੱਲੋਂ, ਸਾਨੂੰ ਅਲੱਗ-ਅਲੱਗ ਚੀਜ਼ਾਂ ਫੜਾ ਦਿੱਤੀਆਂ। ਪਰ ਸਤਿਗੁਰਾਂ ਨੇ ਨਿਰਭਉ ਕੀਤਾ ਸੀ, ਡਰ ਤੋਂ ਰਹਿਤ ਕੀਤਾ ਸੀ, ਤਾਂ ਸਾਨੂੰ ਇਸ ਬਾਣੀ ਦੇ ਨਾਲ ਜੋੜਿਆ ਸੀ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਅਬ ਤੁਮ ਹੋ ਹਮ ਨਾਹੀ, ਅਬ ਹਮ ਤੁਮ ਏਕ ਭਏ ਹੈ, ਏਕੇ ਦੇਖਤ ਮਨ ਪਤਿਆਹੀ। ਕਹਿੰਦੇ ਹੇ ਮਾਲਕਾ, ਹੁਣ ਮੈਂ ਤੇ ਤੂੰ ਇੱਕ ਹੋ ਗਏ। ਜਦੋਂ ਹੁਣ ਤੈਨੂੰ ਦੇਖ ਲਿਆ ਨਾ, ਮਨ ਖੁਸ਼ ਹੋ ਗਿਆ, ਪਤੀਜ ਗਿਆ, ਮੰਨ ਗਿਆ। ਕਿੱਦਾਂ ਮੰਨਿਆ? ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਕੇ ਕਾਹੇ ਦੁੱਖ ਮਾਨਿਆ। ਹਮ ਅਪੱਤੇ ਆਪਣੀ ਪਤ ਖੋਈ, ਹਮਰੇ ਖੋਜ ਪਰੋ ਮਤ ਕੋਈ। ਕਬੀਰ ਸਾਹਿਬ ਜੀ ਕਹਿੰਦੇ, ਉਹ ਭਲਿਓ, ਜਦੋਂ ਦਾ ਮੈਂ ਇੱਕ ਰੱਬ ਦੀ ਗੱਲ ਕਰਨ ਲੱਗ ਪਿਆ ਵੀ ਇੱਕੋ ਹੀ ਹੈ, ਤੁਹਾਨੂੰ ਦੁੱਖ ਕਿਉਂ ਹੋਣ ਲੱਗ ਗਿਆ? ਤੁਹਾਨੂੰ ਕੀ ਤਕਲੀਫ ਹੋਣ ਲੱਗ ਗਈ? ਕਹਿੰਦੇ ਹਮ ਅਪੱਤੇ ਆਪਣੀ ਪਤ ਖੋਈ। ਜੇ ਤੁਸੀਂ ਕਹਿੰਦੇ ਜੇ ਕਈ ਰੱਬ ਨੇ, ਕਈਆਂ ਮੂਰਤੀਆਂ ਨੇ, ਕਹਿੰਦੇ ਭਾਗਾਂ ਵਾਲਿਓ, ਤੁਹਾਡੇ ਮੁਤਾਬਕ ਮੈਂ ਆਪਣੀ ਪਤ ਗਵਾ ਲਈ, ਪਰ ਇਹ ਮੇਰੀ ਪਤ ਅਕਾਲ ਪੁਰਖ ਨੇ ਢੱਕ ਲਈ ਹੈ, ਰੱਖ ਲਈ ਹੈ। ਹਮ ਅਪੱਤੇ ਆਪਣੀ ਪਤ ਖੋਈ, ਹਮਰੇ ਖੋਜ ਪਰੋ ਮਤ ਕੋਈ। ਕਹਿੰਦੇ ਮੈਂ ਮਿਹਨਤ ਕਰਕੇ ਸਤਿਗੁਰਾਂ ਦੀ ਬਖਸ਼ਿਸ਼ ਲੈ ਕੇ ਇੱਥੋਂ ਤੱਕ ਪਹੁੰਚਿਆ। ਜੇ ਤੁਸੀਂ ਦੁਨੀਆਦਾਰੀ ਦੀ ਮਹਿਮਾ, ਤੈਸਾ ਹਰਖ ਤੈਸਾ ਸੋਗ, ਤੈਸਾ ਮਾਨ ਤੈਸਾ ਅਭਿਮਾਨ, ਜਿਸ ਮਨੁੱਖ ਦੇ ਜੀਵਨ ਦੇ ਵਿੱਚੋਂ ਸੋਗ ਰੋਗ ਉਤਰਾਅ ਚੜ੍ਹਾਅ ਨਿਕਲ ਗਏ, ਜਿਹਨੂੰ ਮਾਣ ਮਿਲਿਆ ਤਾਂ ਵੀ ਕੋਈ ਗੱਲ ਨਹੀਂ, ਜੇ ਬੇਇੱਜ਼ਤੀ ਹੋ ਗਈ ਤਾਂ ਵੀ ਕੋਈ ਗੱਲ ਨਹੀਂ, ਐਸਾ ਮਨੁੱਖ ਰੱਬ ਦੇ ਮਾਰਗ ਤੇ ਚੱਲਦਾ ਹੈ। ਜਿਨ੍ਹਾਂ ਨੂੰ ਵਡਿਆਈ ਭਾਉਂਦੀ ਏ ਉਹ ਫੁੱਲ ਜਾਂਦੇ ਨੇ, ਬੇਇੱਜ਼ਤੀ ਹੋ ਗਈ ਤੇ ਥੱਲੇ ਡਿੱਗ ਪੈਂਦੇ ਨੇ, ਉਹਨਾਂ ਨੂੰ ਰੱਬ ਪਸੰਦ ਨਹੀਂ ਕਰਦਾ। ਇਸੇ ਕਰਕੇ ਕਬੀਰ ਸਾਹਿਬ ਜੀ ਨੂੰ ਕਹਿਣਾ ਪੈ ਗਿਆ, ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੇ, ਨਾ ਪਤੀਜੇ ਤਉ ਕਿਆ ਕੀਜੇ। ਕਹਿੰਦੇ ਜਦੋਂ ਮੈਂ ਜਾਣ ਲਿਆ ਨਾ, ਮੇਰਾ ਮਨ ਮੰਨ ਗਿਆ, ਮਨ ਖੁਸ਼ ਹੋ ਗਿਆ ਕਿ ਪ੍ਰਮਾਤਮਾ ਤੂੰ ਮੇਰੇ ਅੰਦਰ ਵੀ ਹੈ ਤੇ ਬਾਹਰ ਵੀ ਹੈ, ਤੇਰਾ ਰੂਪ ਹੀ ਮੈਂ ਹਾਂ ਤੇ ਮੇਰਾ ਰੂਪ ਹੀ ਤੂੰ ਹੈ, ਇੱਕੋ ਜਿਹੇ ਹੀ ਹੈ। ਕਦੋਂ ਕਦੋਂ ਮੰਨਿਆ? ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਿਬੇਕੋ। ਕਹਿੰਦੇ ਮੈਂ ਜਦੋਂ ਵਿਵੇਕ ਗੁਰੂ ਨੂੰ ਧਾਰਨ ਕਰ ਲਿਆ, ਗਿਆਨ ਨੂੰ ਸਮਝ ਨੂੰ ਧਾਰਨ ਕਰ ਲਿਆ, ਮੇਰਾ ਮਨ ਮੰਨ ਗਿਆ, ਮੈਂ ਇੱਕ ਮਿੱਕ ਹੋ ਗਿਆ। ਉਹੀ ਵਿਵੇਕ ਜਿਹਦੀ ਗੱਲ ਗੁਰੂ ਅਰਜਨ ਸਾਹਿਬ ਜੀ ਕਰਦੇ ਨੇ, ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਇੱਥੇ ਵਿਵੇਕ ਦੀ ਗੱਲ ਕੀਤੀ। ਕਹਿੰਦੇ ਆਹ ਕਰਮ ਕਾਂਡ ਕਰ ਕਰਕੇ ਥੱਕ ਗਏ ਹਾਂ, ਇਹਨਾਂ ਚ ਪ੍ਰਮਾਤਮਾ ਖੁਸ਼ ਨਹੀਂ ਹੁੰਦਾ, ਇਹਨਾਂ ਦੇ ਕਰਮਾਂ ਦੇ ਕਰਨ ਕਰਕੇ ਰੱਬ ਦੀ ਬਖਸ਼ਿਸ਼ ਨਹੀਂ ਮਿਲਦੀ। ਹੇ ਮਾਲਕਾ, ਮੈਨੂੰ ਵਿਵੇਕ ਬੁੱਧ ਦੇ, ਜਿਹਦੇ ਨਾਲ ਮੈਂ ਸਹੀ ਗਲਤ ਨੂੰ ਹੀ ਪਰਖ ਕਰ ਸਕਾਂ, ਜਿਹਦੇ ਨਾਲ ਮੈਂ ਆਪਣੇ ਆਪ ਨੂੰ ਬਦਲ ਸਕਾਂ। ਦੋਵਾਂ ਭਗਤਾਂ ਦੀ ਬਾਣੀ ਇੱਕ ਮਿੱਕ ਰਲਦੀ ਮਿਲਦੀ ਹੈ। ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਕਹਿੰਦੇ ਹੇ ਮਾਲਕਾ, ਜਦੋਂ ਹਵਾ ਆਈ, ਦਰਿਆ ਦੇ ਵਿੱਚ ਛੱਲ ਆਈ, ਸਮੁੰਦਰ ਦੇ ਵਿੱਚ ਛੱਲਾਂ ਆਈਆਂ, ਉਹਨਾਂ ਛੱਲਾਂ ਦੇ ਨਾਲ ਜਦੋਂ ਹਵਾ ਭਰ ਕੇ ਉਹ ਉੱਪਰ ਛੱਲਾਂ ਤੈਰਨ ਲੱਗੀਆਂ ਤੇ ਭੁਲੇਖਾ ਜਿਹਾ ਪੈ ਗਿਆ ਵੀ ਸਮੁੰਦਰ ਹੋਰ ਤੇ ਛੱਲਾਂ ਹੋਰ ਨੇ। ਸਮੁੰਦਰ ਤੇ ਝੱਗ ਬੜੀ ਬਣਦੀ ਹੈ। ਕਹਿੰਦੇ ਐਦਾਂ ਭੁਲੇਖਾ ਪੈ ਗਿਆ ਕਿ ਜਿੱਦਾਂ ਸਮੁੰਦਰ ਹੋਰ ਏ ਤੇ ਛੱਲਾਂ ਹੋਰ ਨੇ। ਕਹਿੰਦੇ ਏਦਾਂ ਹੀ ਸਾਡੇ ਜੀਵਨ 'ਚ ਭੁਲੇਖਾ ਏ, ਤੂੰ ਹੋਰ ਤੇ ਅਸੀਂ ਹੋਰ ਹਾਂ। ਪਰ ਨਹੀਂ ਮਾਲਕਾ, ਜਦੋਂ ਮੈਂ ਹਉਮੈ ਛੱਡੀ, ਸਾਰੇ ਪਾਸੇ ਤੂੰ ਹੀ ਤੂੰ ਦਿਸਦਾ ਏ। ਜਦੋਂ ਛੱਲਾਂ ਰੁਕੀਆਂ, ਸਮੁੰਦਰ ਹੀ ਦਿਸਦਾ ਹੈ, ਕੋਈ ਵੱਖਰੀ ਚੀਜ਼ ਨਹੀਂ। ਉਹ ਸਮੁੰਦਰ ਦੀਆਂ ਹੀ ਛੱਲਾਂ ਸਨ ਤੇ ਛੱਲਾਂ ਕਰਕੇ ਸਮੁੰਦਰ ਮਸ਼ਹੂਰ ਹੈ। ਪਰਮਾਤਮਾ, ਤੂੰ ਇਹ ਸਾਰੀ ਸ੍ਰਿਸ਼ਟੀ ਰਚੀ ਹੈ, ਇਹਦੇ ਵਿੱਚ ਤੂੰ ਵਸਿਆ ਹੋਇਆ ਹੈ। ਇਹ ਸ੍ਰਿਸ਼ਟੀ ਕਰਕੇ ਤੇਰਾ ਨਾਮ ਜਪਦੇ ਹਾਂ ਤੇ ਤੇਰੇ ਕਰਕੇ ਅਸੀਂ ਇਸ ਸ੍ਰਿਸ਼ਟੀ ਤੇ ਆਏ ਹਾਂ, ਤੇਰੀ ਕਿਰਪਾ ਨਾਲ ਹੀ ਆਏ ਹਾਂ। ਅਬ ਤੁਮ ਹੋ ਹਮ ਨਾਹੀ। ਕਹਿੰਦੇ ਆਪ ਹਮ ਤੁਮ ਏਕ ਭਏ ਹੈ, ਏਕੇ ਦੇਖਤ ਮਨ ਪਤਿਆਹੀ। ਕਹਿੰਦੇ ਮਾਲਕਾ, ਹੁਣ ਮੈਂ ਤੇ ਤੂੰ ਇੱਕ ਹੋ ਗਏ, ਮੇਰਾ ਮਨ ਪਤੀਜ ਗਿਆ। ਜਬ ਬੁੱਧ ਹੋਤੀ ਤਬ ਬਲ ਕੈਸਾ। ਜਿੰਨਾ ਚਿਰ ਆਪਣੀ ਮੱਤ ਵਰਤਦਾ ਸਾਂ, ਜਿੰਨਾ ਚਿਰ ਆਪਣੇ ਆਪ ਨੂੰ ਅੱਗੇ ਰੱਖਦਾ ਸਾਂ, ਤਦ ਮੇਰੇ ਕੋਲੇ ਬਲ ਹੈ ਨਹੀਂ ਸੀ। ਗਾਵੇ ਕੋ ਤਾਨ ਹੋਵੇ ਕਿਸੇ ਤਾਣ, ਉਹ ਤਾਣ, ਉਹ ਬਲ, ਤਾਕਤ ਨਹੀਂ ਸੀ ਹੈਗੀ। ਪਰ ਜਦੋਂ ਤੂੰ ਆਪਣੀ ਕਿਰਪਾ ਕੀਤੀ, ਆਪ।